ਬਾਥਿੰਗ ਘਾਟ ਬਣਿਆ, ਇਹਦਾ ਮਤਲਬ ਮੁੱਖ ਕਾਰਨ ਕੀ, ਪਹਿਲਾਂ ਮੈਨੂੰ ਇਹ ਸਮਝਾਓ।
ਬਾਥਿੰਗ ਦਾ ਇਹ ਇਸ਼ਨਾਨ ਘਾਟ, ਇੱਥੇ ਸੰਗਤ ਘਾਟ ਬਣ ਗਏ ਸੰਗਤ ਦੇ ਇਸ਼ਨਾਨ ਵਾਸਤੇ। ਤੇ ਇਹ ਘਾਟ ਜਿਹੜੀ ਹੈਗੀ ਹੈ, ਸਾਰੇ ਜਿੱਥੇ ਵੀ ਅੱਗੇ ਡੈਰੀਆਂ ਵਾਲੇ ਜਾਂ ਪਿੰਡਾਂ ਦੇ ਗੰਦੇ ਪਾਣੀ ਪੈਂਦੇ ਆ, ਉਹਨਾਂ ਵਾਸਤੇ ਇੱਕ ਸੁਨੇਹਾ ਕਿ ਅਸੀਂ ਇੱਥੇ ਸਿਰਫ ਗੇੜਾ ਮਾਰਨ ਨਹੀਂ ਆਏ, ਅਸੀਂ ਇੱਥੇ ਇਸ਼ਨਾਨ ਕਰਨਾ ਚਾਹੁੰਦੇ ਹਾਂ। ਅਸੀਂ ਘਾਟ ਬਣਾ ਦਿੱਤੇ ਆ ਤੇ ਪਾਣੀ ਪਿੱਛੋਂ ਸਾਫ਼ ਜਿਹੜਾ ਹੈਗਾ ਉਹਨੂੰ ਲੈ ਕੇ ਆਉਣਾ। ਜ਼ੀਰੋ ਪਰਸੈਂਟ ਦੇ ਉੱਤੇ ਲਿਆ ਕੇ ਹਟਾਂਗੇ, ਓਨਾ ਚਿਰ ਛੱਡਦੇ ਨਹੀਂ।
ਲੋਕ ਕਿਸ ਤਰੀਕੇ ਦਾ ਸਮਰਥਨ ਕਰ ਰਹੇ ਨੇ?
ਲੋਕਾਂ ਦਾ ਇਹਦੇ ਵਿੱਚ ਜਿਹੜਾ ਹੈਗਾ, ਜਿਹੜੀ ਹੈਗੀ ਹੈ ਸੰਗਤ ਦੀ ਸੇਵਾ ਕਰ ਰਹੀ ਹੈ। ਦੂਸਰਾ ਜਿਹੜਾ ਲੋਕ ਆ, ਲੋਕ ਤਾਂ ਚਾਹੁੰਦੇ ਆ ਪਵਿੱਤਰ ਬੁੱਢਾ ਦਰਿਆ ਸਾਫ਼ ਹੋਵੇ।
ਤੁਹਾਨੂੰ ਕੀ ਲੱਗਦਾ ਹੁਣ ਇਸ ਕੰਮ ਦੇ ਵਿੱਚ ਜਿਹੜੀ ਕੀ ਹੈ ਗਤੀ ਫੜੂਗਾ ਕੰਮ ਇਹ?
ਪੂਰੀ ਗਤੀ ਤੇ ਆ। ਹੁਣ ਤੁਸੀਂ ਦੇਖੋਗੇ ਨਾ ਵੀ ਇੰਨੇ ਦਿਨਾਂ ਦੇ ਵਿੱਚ ਇੰਨਾ ਕੰਮ ਹੋ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੌ ਪਰਸੈਂਟ ਇਹ ਸਾਰੇ ਦੇ ਰਿਜ਼ਲਟ ਆਉਣਗੇ।
ਹੂੰ।
ਚਾਹੁੰਦੇ ਆ ਕਿ ਸਾਡਾ ਕੁੰਭ ਇੱਥੇ ਲੱਗੇ। ਕੁੰਭ ਨਾਮ ਅੰਮ੍ਰਿਤ ਦਾ ਜਲ ਦਾ, ਉਹ ਕੁੰਭ ਜਿਹੜਾ ਸਾਡੇ ਤੋਂ ਖੁੱਸ ਗਿਆ, ਉਹ ਅੰਮ੍ਰਿਤ ਜਲ ਜਿਹਦੇ ਵਾਸਤੇ ਅਸੀਂ ਤਰਸਦੇ ਆ, ਉਹ ਦਰਿਆ ਬੁੱਢੇ ਦਰਿਆ ਚ ਆਵੇ, ਇਹ ਸਾਫ਼ ਸੁਥਰਾ ਹੋਵੇ, ਮਾਲਵਾ ਤੇ ਰਾਜਸਥਾਨ ਦੇ ਲੋਕ ਸੁਖੀ ਹੋਣ, ਇਹ ਬਿਮਾਰੀਆਂ ਤੋਂ ਬਚਣ।
ਲੁਧਿਆਣੇ ਦੇ ਵਿੱਚ ਬੁੱਢਾ ਦਰਿਆ ਜੋ ਕਿ budda nala ਬਣ ਚੁੱਕਿਆ ਸੀ, ਇਸ ਦਾ ਜਿਹੜਾ ਜ਼ਿੰਮੇਵਾਰੀ ਚੱਕੀ ਹੈ ਸੰਤ ਸੀਚੇਵਾਲ ਜੀ ਨੇ ਇਹਨੂੰ ਸਾਫ਼ ਕਰਨ ਦੀ, ਇਹਨੂੰ ਮੁੜ ਪਵਿੱਤਰ ਬੁੱਢਾ ਦਰਿਆ ਦਰਿਆ ਬਣਾਉਣ ਦੀ। ਤੇ ਹੁਣ ਇਸ ਦੀ ਜਿਹੜਾ ਕੰਮ ਹੈ ਬਹੁਤ ਜੋਰਾਂ ਸ਼ੋਰਾਂ ਨਾਲ ਚੱਲਦਾ ਪਿਆ। ਹੁਣ ਇੱਕ ਬਾਥਿੰਗ ਜਿਹੜਾ ਘਾਟ ਵੀ ਬਣਾਇਆ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਬਾਬਾ ਜੀ ਵੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਆਪਾਂ ਪਿਛਲੀ ਵਾਰੀ ਜਦੋਂ ਮਿਲੇ ਸੀ ਤੁਹਾਡੇ ਨਾਲ ਗੱਲਾਂ ਬਾਤਾਂ ਹੋਈਆਂ ਸੀ, ਆਪਾਂ ਪਲਾਂਟ ਤੇ ਸੀਗੇ ਜਿਹੜਾ ਆਪਾਂ ਸ਼ਿੰਗਾਰ ਸਿਨੇਮਾ ਰੋਡ ਦੇ ਨੇੜੇ ਤੇੜੇ ਬਣਾਇਆ।
ਜੀ ਜੀ ਹਾਂ, ਉਦੋਂ ਆਪਾਂ ਇੱਕ ਇੱਕ ਸਟੈਪ ਅੱਗੇ ਆ ਗਿਆ ਨਾ ਹੁਣ।
ਤੇ ਬਾਬਾ ਜੀ, ਹੁਣ ਜਿੱਦਾਂ ਇਹ ਬਾਥਿੰਗ ਘਾਟ ਬਣਿਆ, ਇਹਦਾ ਮਤਲਬ ਮੁੱਖ ਕਾਰਨ ਕੀ, ਪਹਿਲਾਂ ਮੈਨੂੰ ਇਹ ਸਮਝਾਓ, ਫਿਰ ਆਪਾਂ ਅਗਲੀ ਗੱਲ ਕਰਦੇ ਹਾਂ।
ਬਾਥਿੰਗ ਦਾ ਇਹ ਇਸ਼ਨਾਨ ਘਾਟ, ਇੱਥੇ ਸੰਗਤ ਘਾਟ ਬਣ ਗਏ ਸੰਗਤ ਦੇ ਇਸ਼ਨਾਨ ਵਾਸਤੇ।
ਹੂੰ।
ਤੇ ਇਹ ਘਾਟ ਜਿਹੜੀ ਹੈਗੀ ਹੈ, ਸਾਰੇ ਜਿੱਥੇ ਵੀ ਅੱਗੇ ਡੈਰੀਆਂ ਵਾਲੇ ਜਾਂ ਪਿੰਡਾਂ ਦੇ ਗੰਦੇ ਪਾਣੀ ਪੈਂਦੇ ਆ, ਉਹਨਾਂ ਵਾਸਤੇ ਇੱਕ ਸੁਨੇਹਾ ਕਿ ਅਸੀਂ ਇੱਥੇ ਸਿਰਫ ਗੇੜਾ ਮਾਰਨ ਨਹੀਂ ਆਏ, ਅਸੀਂ ਇੱਥੇ ਇਸ਼ਨਾਨ ਕਰਨਾ ਚਾਹੁੰਦੇ ਹਾਂ। ਅਸੀਂ ਘਾਟ ਬਣਾ ਦਿੱਤੇ ਆ ਤੇ ਪਾਣੀ ਪਿੱਛੋਂ ਸਾਫ਼ ਜਿਹੜਾ ਹੈਗਾ ਉਹਨੂੰ ਲੈ ਕੇ ਆਉਣਾ।
ਕਾਫੀ ਮੀਟਿੰਗਾਂ ਵੀ ਚੱਲ ਰਹੀਆਂ ਨੇ, ਆਪਾਂ ਡੇਅਰੀ ਕੰਪਲੈਕਸਾਂ ਦੇ ਵਿੱਚ ਵੀ ਜਾ ਰਹੇ ਹਾਂ, ਵੀ ਜਿਹੜਾ ਗੋਹਾ ਸੁੱਟਿਆ ਜਾ ਰਿਹਾ ਪਾਣੀ ਦੇ ਵਿੱਚ ਉਹ ਸਾਰਾ ਟਰੀਟਮੈਂਟ ਪਲਾਂਟ ਖਰਾਬ ਕਰ ਰਿਹਾ, ਉਹਦਾ ਕੀ ਮੁੱਖ ਕਾਰਨ ਹੈ, ਕਿਉਂ ਨਹੀਂ ਸਮਝ ਪਾ ਰਹੇ ਲੋਕ?
ਜੀ। ਇਹ ਸਮਝ ਬਾਰੇ ਆ ਕਾਫੀ, ਤੁਸੀਂ ਦੇਖੋਗੇ ਹਾਲਾਤ ਬਦਲੇ ਆ। ਆਉਣ ਵਾਲੇ ਦਿਨਾਂ ਵਿੱਚ ਹੋਰ ਸਾਡੇ ਕੋਲ ਥੋੜੇ ਦਿਨ ਲਏ ਸੀਗੇ, ਮੀਟਿੰਗ ਅਸੀਂ ਵਿੱਚ ਕਰ ਹਟੇ ਆ ਤੇ ਉਹਨਾਂ ਨੂੰ ਕਿ ਸਾਨੂੰ ਹੋਰ ਥੋੜੇ ਜਿਹੇ ਦਿਨ ਦਿਓ।
ਹੂੰ। ਬਿਲਕੁਲ।
ਥੋੜੇ ਦਿਨਾਂ ਦੇ ਵਿੱਚ ਫੇਰ ਆ ਜਿਹੜਾ ਹੈਗਾ ਤਾਜਪੁਰ ਡੈਰੀਆਂ ਅਸੀਂ ਜਾਵਾਂਗੇ, ਕੀ ਉਹਨਾਂ ਦਾ ਹੋਇਆ, ਕੀ ਰਹਿ ਗਿਆ, ਤੇ ਅਸੀਂ ਜ਼ੀਰੋ ਪਰਸੈਂਟ ਦੇ ਉੱਤੇ ਲਿਆ ਕੇ ਹਟਾਂਗੇ, ਓਨਾ ਚਿਰ ਛੱਡਦੇ ਨਹੀਂ।
ਹੂੰ। ਲਗਭਗ ਦੋ ਮਹੀਨੇ ਆਪਾਂ ਨੂੰ ਪ੍ਰੋਪਰ ਤਰੀਕੇ ਨਾਲ ਹੋ ਚੁੱਕੇ ਨੇ ਤੇ ਬਾਈ ਤਰੀਕ ਨੂੰ ਦੋ ਮਹੀਨੇ ਹੋ ਜਾਣੇ ਹਨਾ ਜੀ।
ਬਾਈ ਤਰੀਕ ਨੂੰ ਦੋ ਹੋਣਗੇ।
ਤੇ ਕਾਫੀ ਕੰਮ ਵੀ ਚੱਲ ਰਿਹਾ ਉੱਥੇ, ਟਰੀਟਮੈਂਟ ਪਲਾਂਟ ਚੱਲ ਪਿਆ, ਲੋਕਾਂ ਨੂੰ ਸਮਝਾ ਰਹੇ ਆ, ਮੀਨਸ ਹਰੇਕ ਮੀਟਿੰਗਾਂ ਦਿਨ ਬਰ ਦਿਨ ਮੀਟਿੰਗਾਂ ਚੱਲ ਰਹੀਆਂ, ਚੰਗੀ ਤਰ੍ਹਾਂ ਸੇਵਾ ਇੱਥੇ ਤੁਸੀਂ ਦੇ ਰਹੇ ਹੋ ਪ੍ਰੋਪਰ ਤਰੀਕੇ ਨਾਲ, ਤੇ ਲੋਕ ਕਿਸ ਤਰੀਕੇ ਦਾ ਸਮਰਥਨ ਕਰ ਰਹੇ ਨੇ?
ਜੀ ਜੀ ਜੀ। ਲੋਕਾਂ ਦਾ ਇਹਦੇ ਵਿੱਚ ਜਿਹੜਾ ਹੈਗਾ, ਜਿਹੜੀ ਹੈਗੀ ਹੈ ਸੰਗਤ ਦੀ ਸੇਵਾ ਕਰ ਰਹੀ ਹੈ।
ਹੂੰ।
ਆ ਤੁਸੀਂ ਇਸ ਏਰੀਏ ਜਿੱਦਣ ਅਸੀਂ ਆਏ ਆ ਤੇ ਇੱਥੇ ਰਾਖ ਇੰਨੀ ਡਿੱਗਦੀ ਸੀਗੀ ਕਿ ਤੁਸੀਂ ਪੱਧਰੇ ਨਹੀਂ ਸੀ ਬੈਠ ਸਕਦੇ।
ਹੂੰ।
ਆ ਤੁਸੀਂ ਦੇਖੋਗੇ ਹੁਣ ਪੱਧਰੇ ਵੀ ਬਹਿ ਸਕਦੇ, ਇੱਥੇ ਰਾਖ ਦਾ ਬਹੁਤ ਮਸਲਾ ਹੱਲ ਹੋਇਆ।
ਦੂਸਰਾ ਜਿਹੜਾ ਲੋਕ ਆ, ਲੋਕ ਤਾਂ ਚਾਹੁੰਦੇ ਆ ਪਵਿੱਤਰ ਬੁੱਢਾ ਦਰਿਆ ਸਾਫ਼ ਹੋਵੇ ਤੇ ਇਹ ਪੋਲਿਊਸ਼ਨ ਰਹਿਤ ਹੋਵੇ, ਕਿਉਂਕਿ ਸਭ ਤੋਂ ਵੱਡਾ ਨੁਕਸਾਨ ਲੋਕਾਂ ਨੂੰ ਇੱਥੇ ਹੋ ਰਿਹਾ, ਚਾਹੇ ਉਹ ਪ੍ਰਦੂਸ਼ਿਤ ਹਵਾ ਵਾ ਤੇ ਚਾਹੇ ਉਹ ਪ੍ਰਦੂਸ਼ਿਤ ਪਾਣੀ ਆ, ਤੇ ਇਹਦਾ ਨੁਕਸਾਨ ਲੋਕ ਤਾਂ ਚਾਹੁੰਦੇ ਆ ਕਿ ਲੋਕਾਂ ਜਿਹੜੇ ਕੰਮ ਆ ਇਹ ਕੁਝ ਮਿਊਨਿਸਪਲ ਕਾਰਪੋਰੇਸ਼ਨ ਦੇ ਕਰਨ ਵਾਲੇ ਆ, ਕੁਝ ਪਿੰਡਾਂ ਦੇ ਕੰਮ ਆ, ਸਰਕਾਰ ਦੇ ਕੰਮ ਕਰਨ ਵਾਲੇ ਆ। ਕੁਝ ਸਾਨੂੰ ਧਿਆਨ ਦੇਣ ਦੀ ਲੋੜ ਆ ਕਿ ਜਿੱਥੇ ਲੋਕ ਆਪਣਾ ਕਚਰਾ ਜਾਂ ਕੂੜਾ ਸੁੱਟਦੇ ਆ, ਉਹ ਵੀ ਇਹਦੇ ਉੱਤੇ ਇਹਦੇ ਵਾਸਤੇ ਅਵੇਅਰ ਹੋਣ। ਸਭ ਤੋਂ ਪਹਿਲਾਂ ਕਿ ਜਿਹੜੇ ਗੋਹਾ ਤੇ ਪਿੰਡਾਂ ਦਾ ਪਾਣੀ ਤੇ ਜਿਹੜਾ ਹੈਗਾ ਮਿਊਨਿਸਪਲ ਕਾਰਪੋਰੇਸ਼ਨ ਦਾ ਪਾਣੀ ਤੇ ਜਿਹੜਾ ਇੰਡਸਟਰੀਅਲ ਪਾਣੀ, ਇਹਨੂੰ ਰੋਕਣਾ ਜਿਹੜਾ ਹੈਗਾ ਪਹਿਲ ਜਿਹੜਾ ਹੈ।
ਬਾਬੀ, ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਕਾਰਪੋਰੇਸ਼ਨ ਦੀ ਗੱਲ ਕੀਤੀ ਆ, ਹੁਣ ਤਾਂ ਕਾਰਪੋਰੇਸ਼ਨ ਦੇ ਲੁਧਿਆਣੇ ਦੀ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ, ਮੇਅਰ ਵੀ ਆਮ ਆਦਮੀ ਪਾਰਟੀ ਦਾ ਬਹਿ ਚੁੱਕਾ।
ਜੀ ਜੀ,
ਤੁਹਾਨੂੰ ਕੀ ਲੱਗਦਾ ਹੁਣ ਇਸ ਕੰਮ ਦੇ ਵਿੱਚ ਜਿਹੜੀ ਕੀ ਹੈ ਗਤੀ ਫੜੂਗਾ ਕੰਮ ਇਹ?
ਪੂਰੀ ਗਤੀ ਤੇ ਆ। ਹੁਣ ਤੁਸੀਂ ਦੇਖੋਗੇ ਨਾ ਵੀ ਇੰਨੇ ਦਿਨਾਂ ਦੇ ਵਿੱਚ ਇੰਨਾ ਕੰਮ ਹੋ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸੌ ਪਰਸੈਂਟ ਇਹ ਸਾਰੇ ਦੇ ਰਿਜ਼ਲਟ ਆਉਣਗੇ, ਕਿਉਂਕਿ ਹੁਣ ਪ੍ਰਸ਼ਾਸਨ ਨੂੰ ਵੀ ਪਤਾ ਲੱਗ ਗਿਆ, ਲੋਕਾਂ ਨੂੰ ਵੀ ਪਤਾ ਲੱਗ ਗਿਆ, ਇੰਡਸਟਰੀ ਨੂੰ ਵੀ ਪਤਾ ਲੱਗ ਗਿਆ ਕਿ ਇਹ ਹੁਣ ਜਿਹੜਾ ਹੈਗਾ ਵਾ ਟਾਲ ਮਟੋਲ ਦੇ ਨਾਲ ਅੱਜ ਨਹੀਂ ਵੀ ਅੱਜ ਅਸੀਂ ਗੇੜਾ ਮਾਰ ਲਿਆ ਤਾਂ ਫਿਰ ਜਾ ਕੇ ਦੋ ਮਹੀਨੇ ਤਿੰਨਾਂ ਮਹੀਨਿਆਂ ਨੂੰ ਮੀਟਿੰਗ ਕਰਾਂਗੇ।
ਹੂੰ ਹੂੰ
ਸਾਡਾ ਤਾਂ ਰੋਜ਼ ਦਾ ਇੱਥੇ ਚੱਕਰ ਆ। ਕੱਲ ਵੀ ਹਾਂ ਕੱਲ ਵੀ ਅਸੀਂ ਪਰਸੋਂ ਗਏ ਸੀਗੇ ਦਿੱਲੀ, ਦੋ ਦਿਨ ਉੱਥੇ ਹਾਜ਼ਰੀ ਲਵਾ ਕੇ ਕੱਲ ਜਿਹੜਾ ਹੈਗਾ ਸ਼ਾਮੀ ਫਿਰ ਇੱਥੇ ਪਹੁੰਚ ਗਏ, ਅੱਜ ਫਿਰ ਇੱਥੇ ਆ, ਤੇ ਕੱਲ ਨੂੰ ਫਿਰ ਅਸੀਂ ਦਿੱਲੀ ਜਾਵਾਂਗੇ, ਪਰਸੋਂ ਨੂੰ ਫਿਰ ਆ ਜਾਂਗੇ, ਦੋ ਦਿਨ ਫਿਰ ਇੱਥੇ ਆ।
ਉਰੇ ਪਹਿਰਾ ਲੱਗਿਆ ਹੋਇਆ ਚੰਗੀ। ਹੂੰ
ਸੋ ਅਸੀਂ ਜਿਹੜਾ ਹੈਗਾ ਹੁਣ ਇਹਦੇ ਉੱਤੇ ਅਵੇਸਲਾਪਨ ਵੀ ਨਹੀਂ ਹੋਊਗਾ ਤੇ ਆਉਣ ਵਾਲੇ ਸਮੇਂ 'ਚ ਇਹਦੇ ਰਿਜ਼ਲਟ ਵੀ ਜਿਹੜੇ ਹੈਗੇ ਤੁਹਾਨੂੰ ਸਾਹਮਣੇ ਦਿਸਣਗੇ।
ਤੇ ਲੋਕ ਨਾ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਸੀ ਡਾਈਂਗਾਂ ਤੋਂ, ਜਦੋਂ ਤੁਸੀਂ ਦੱਸ ਰਹੇ ਵੀ ਇੱਥੇ ਬਹਿਣਾ ਵੀ ਔਖਾ ਹੁੰਦਾ ਸੀ, ਪਰ ਲੋਕਾਂ ਦੇ ਘਰੋਂ ਚੋਂ ਇੱਕ ਹਿਸਾਬ ਨਾਲ ਰਾਖ ਨਿਕਲ ਕੇ ਆਉਂਦੀ ਹੁੰਦੀ ਜਦੋਂ ਅਗਲੇ ਝਾੜੂ ਮਾਰਦੇ ਸੀ।
ਜੀ ਜੀ ਜੀ,
ਤੇ
ਘੇਰ ਲਿਆ ਸੀ ਪਹਿਲੇ ਦਿਨ ਸਾਨੂੰ ਇੱਥੇ ਕਹਿੰਦੇ ਬਾਬਾ ਜੀ ਦੱਸੋ ਹੁਣ ਅਸੀਂ ਇੱਥੇ ਕਰੀਏ ਕੀ, ਪਰ ਅੱਜ ਤੁਸੀਂ ਉਹ ਜਿਹੜਾ ਹੈਗਾ ਇੱਥੇ ਗਰੇਵਾਲ ਸਾਹਿਬ ਇਹਨਾਂ ਨੇ ਬੜਾ ਮੁੱਦਾ ਉਠਾਇਆ, ਇਹਨਾਂ ਇਹਨਾਂ ਦਾ ਤੁਸੀਂ ਲੈ ਸਕਦੇ ਹੋ ਵਰਸ਼ਨ ਵੀ ਹੁਣ ਤੁਹਾਨੂੰ ਇਹਦਾ ਕੋਈ ਰਾਹਤ ਮਿਲੀ ਹੈ ਜਾਂ ਨਹੀਂ ਮਿਲੀ, ਕਿਉਂਕਿ ਇਹ ਸਭ ਤੋਂ ਪਹਿਲਾਂ ਆਏ ਕਹਿੰਦੇ ਬਾਬਾ ਜੀ ਇੰਨਾ ਚਿਰ ਹੋ ਗਿਆ ਸਾਨੂੰ ਲੜਾਈ ਲੜਦੇ ਆ, ਸਾਡੀ ਗੱਲ ਨਹੀਂ ਕੋਈ ਸੁਣਦਾ।
ਹੂੰ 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 ਗਰੇਵਾਲ ਸਾਹਿਬ ਨਾਲ ਮੈਂ ਵੀ ਗੱਲਬਾਤ ਕੀਤੀ, ਕਹਿੰਦੇ ਵੀ ਸਾਨੂੰ ਪਿਛਲੇ ਸੋਲਾਂ ਸਾਲ ਹੋ ਗਏ ਮੈਂ ਇਸ ਲੜਾਈ ਦੇ ਵਿੱਚ ਜੁਟਿਆ ਹੋਇਆ, ਫੋਟੋਆਂ ਖਿੱਚ ਕੇ ਭੇਜਦਾ ਜਿਹੜੇ ਵੱਡੇ ਅਫਸਰ ਨੇ, ਪਰ ਕਹਿੰਦੇ ਮੇਰੀ ਸੁਣਵਾਈ ਨਹੀਂ ਹੁੰਦੀ।
ਜੀ ਜੀ,
ਪਰ ਹੁਣ ਜਦ ਦੇ ਬਾਬਾ ਜੀ ਆਪ ਫੀਲਡ ਦੇ ਵਿੱਚ ਲੁਧਿਆਣੇ ਦੇ ਵਿੱਚ ਯਾਨੀ ਕਿ ਆਏ ਨੇ, ਮੋਰਚਾ ਜਿਹੜਾ ਸਾਂਭਿਆ, ਤੇ ਕਹਿੰਦੇ ਕਾਫੀ ਜ਼ਿਆਦਾ ਫਰਕ ਵੇਖਣ ਨੂੰ ਮਿਲ ਰਿਹਾ।
ਕਿਉਂਕਿ ਇਹ ਆ ਨਾ ਕਿ ਹੁਣ ਅਸੀਂ ਸੀਚੇਵਾਲ ਬੈਠੇ ਆ, ਸਾਨੂੰ ਨਹੀਂ ਪਤਾ ਕਿਹੜੀ ਇੰਡਸਟਰੀ ਧੂੰਆਂ ਕੱਢ ਰਹੀ ਹੈ, ਉਹ ਤਾਂ ਇੱਥੇ ਵਾਲੇ ਲੋਕ ਜਾਗਰੂਕ ਹੋਣਗੇ ਨਾ ਫਿਰ।
ਹੂੰ ਬਿਲਕੁਲ ਜੀ। ਹੂੰ
ਹੁਣ ਅਸੀਂ ਸਾਰਿਆਂ ਨੂੰ ਕਿਹਾ ਜਿਹਦੇ ਕੋਲ ਵੀ ਜਿੰਨੇ ਵੀ ਆਏ ਸੀ, ਅਸੀਂ ਕਿਹਾ ਵੀ ਜਿਹੜੀ ਇੰਡਸਟਰੀ ਤੁਹਾਡਾ ਧੂੰਆਂ ਕੱਢ ਰਹੀ ਹੈ ਲੋਕੇਸ਼ਨ ਲਾ ਕੇ ਫੋਟੋ ਪਾ ਦਿਓ, ਅਸੀਂ ਗਾਂਹ ਦੀ ਗਾਂਹ ਭੇਜੀ ਜਾਣੀ ਆ। ਹੁਣ ਜਿੰਨੀਆਂ ਵੀ ਕੰਪਲੇਂਟਾਂ ਸਾਨੂੰ ਆਉਂਦੀਆਂ ਜਾਂ ਉਹ ਸਿੱਧੀਆਂ ਭੇਜਣ ਜਾਂ ਸਾਨੂੰ ਭੇਜਣ, ਅਸੀਂ ਉਹਨੂੰ ਜਿਹੜੇ ਹੈਗੇ ਆ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਭੇਜਦੇ ਆ, ਉਹ ਨਾਲ ਦੀ ਨਾਲ ਉਹ ਰਿਕਾਰਡ ਬਣਦਾ ਕਿ ਇੰਨੀਆਂ ਅਸੀਂ ਭੇਜੀਆਂ, ਇਹਦੇ ਉੱਤੇ ਤੁਸੀਂ ਕੀਤਾ ਕੀ ਆ, ਇਹ ਜਿਹੜੀਆਂ ਕੰਪਲੇਂਟਾਂ ਆਈਆਂ ਇਹ ਫੇਕ ਸੀ ਜਾਂ ਸਹੀ ਸੀ, ਜੇ ਸਹੀ ਸੀ ਤਾਂ ਉਹਦਾ ਆਊਟਪੁੱਟ ਕੀ ਹੈ, ਉਹਦੀ ਆਊਟਪੁੱਟ ਕੀ ਆ ਕਿ ਤੁਸੀਂ ਸਾਰੀਆਂ ਚਿਮਨੀਆਂ ਦੇਖ ਲਓਗੇ ਕਿਸੇ ਤੋਂ ਵੀ ਉਹ ਧੂੰ ਧੂੰਆਂ ਉਹੋ ਜਿਹਾ ਨਹੀਂ ਨਿਕਲਿਆ।
ਹੂੰ ਨਹੀਂ ਹੋ
ਨਹੀਂ ਤੇ ਇੱਥੇ ਜਿਹੜੀ ਸੀਗੀ, ਕਾਰਨ ਕੀ ਸੀਗਾ, ਜਿਹੜੀ ਹਰ ਡਾਈਂਗ ਦੇ ਵਿੱਚੋਂ ਟਰਾਲੀ, ਦੋ ਟਰਾਲੀਆਂ ਜਿਹੜੀ ਸਵਾਹ ਹੁੰਦੀ ਸੀ, ਉਹਨੂੰ ਉਡਾ ਦਿੰਦੇ ਸੀ ਵੀ ਸਾਨੂੰ ਚੱਕਣੀ ਨਾ ਪਵੇ, ਭਾਵੇਂ ਲੋਕਾਂ ਦੇ ਸਿਰ 'ਚ ਪੈਂਦੀ ਸੀ। ਇੰਡਸਟਰੀ ਦੇ ਕੀ ਫਾਇਦਾ ਲੋਕਾਂ ਨੂੰ ਜੇ ਉਹਨਾਂ 'ਚ ਸਿਰ ਸਵਾਹ ਹੀ ਪੈਣੀ ਹੈ?
ਬਿਲਕੁਲ।
ਇੰਡਸਟਰੀ ਨੂੰ ਚਾਹੀਦਾ ਉਹ ਨੇੜੇ ਲੋਕਾਂ ਦੇ ਨਾਲ ਵਧੀਆ ਵਿਹਾਰ ਕਰਨ, ਲੋਕ ਉਹਨਾਂ ਦੀ ਸਪੋਰਟ ਕਰਨ ਵੀ ਇੰਡਸਟਰੀ ਤੇ ਸਾਨੂੰ ਫਾਇਦਾ ਹੋਇਆ। ਤੇ ਜੇ ਇੰਡਸਟਰੀ ਨੇ ਲੋਕ ਹੀ ਜਾਣਨੇ, ਇਹੋ ਜਿਹੀ ਇੰਡਸਟਰੀ ਤੇ ਕੋਈ ਫਾਇਦਾ ਨਹੀਂ। ਲੋਕ ਲੋਕਾਂ ਲਈ ਤਾਂ ਹੈ ਇੰਡਸਟਰੀ, ਇੰਡਸਟਰੀ ਲਈ ਲੋਕ ਨੇਗੇ। ਬਾਹਰ ਬਹਿ ਕੇ ਕਹਿੰਦੇ ਅਸੀਂ ਰੋਟੀ ਨਹੀਂ ਖਾ ਸਕਦੇ, ਅੱਖਾਂ ਦੇ ਵਿੱਚ ਉਹ ਜਿਹੜਾ ਆਣ ਕੇ ਫਲੂਏ ਪੈਂਦੇ ਸੀ, ਉਹ ਉਹ ਜਿਹੜੇ ਹੈਗੇ ਨੁਕਸਾਨ ਕਰਦੇ ਸੀ। ਤੇ ਅੱਜ ਜਿਹੜਾ ਹੈਗਾ ਬਹੁਤ ਫਰਕ ਪਿਆ। ਪਰ ਲੋਕਾਂ ਨੂੰ ਵੀ ਇਕੱਲਾ ਨਾ ਤਾਂ ਜਿਹੜੀ ਹੈਗੀ ਸਰਕਾਰ ਕੁਛ ਕਰ ਸਕਦੀ ਹੈ, ਨਾ ਮਹਿਕਮਾ। ਜਿੰਨਾ ਚਿਰ ਲੋਕ ਜਿਹੜੇ ਪੀੜਤ ਆ, ਉਹ ਘੱਟੋ ਘੱਟ ਉਹਦੀ ਆਪਣੀ ਕੰਪਲੇਂਟ ਤਾਂ ਕਰਾਉਣ ਦਾ।
ਆਵਾਜ਼ ਚੱਕਣ, ਬਿਲਕੁਲ।
ਜੀ
ਜਦੋਂ ਤੱਕ ਆਪਾਂ ਘਰੋਂ ਨਹੀਂ ਨਿਕਲਾਂਗੇ ਜਾਂ ਕਹਿ ਲਓ ਕੰਪਲੇਂਟ ਨਹੀਂ ਕਰ, ਤਦ ਤੱਕ ਕੋਈ ਕੁਛ ਨਹੀਂ ਕਰ ਸਕਦਾ।
ਜੀ ਜੀ ਨਹੀਂ, ਹੁਣ ਹੁਣ ਜੇ ਕੋਈ ਅਫਸਰ ਵੀ ਉਹਨੂੰ ਉਹ ਜਦੋਂ ਕੰਪਲੇਂਟ ਜਾਊਗੀ, ਜਾਂ ਤਾਂ ਆਪਣੇ ਆਪ ਛੇ ਮਹੀਨੇ ਦੇਖਣਗੇ, ਫਿਰ ਵੀ ਕੌਣ ਦੇਖਦਾ?
ਹੂੰ
ਜਦੋਂ ਕੰਪਲੇਂਟ ਜਾਊਗੀ ਉਹਦੇ ਉੱਤੇ ਉਹ ਜਾ ਕੇ ਦੇਖਣਗੇ, ਉਹਦਾ ਧੂੰਆਂ ਦੇਖਣਗੇ, ਉਹਨੂੰ ਫੋਨ ਨੂੰ ਫੋਟੋ ਪਾਉਣਗੇ ਵੀ ਇਹ ਤੇਰੀ ਇੰਡਸਟਰੀ ਦੀ ਆ ਫੋਟੋ ਆਈ ਹੈ, ਤੁਸੀਂ ਇਹ ਧੂੰਆਂ ਕੱਢ ਰਹੇ ਹੋ। ਸੋ ਘੱਟੋ ਘੱਟ ਉਹਦੇ ਉੱਤੇ ਲੋਕਾਂ ਦਾ ਜਾਗਣਾ ਬਹੁਤ ਜ਼ਰੂਰੀ ਹੈ।
ਮੀਟਿੰਗਾਂ ਜਿਹੜੀਆਂ ਕਰ ਰਹੇ ਹਾਂ ਆਪਾਂ, ਉਹਦੇ ਵਿੱਚ ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ, ਜਿਹੜੇ ਡੈਰੀ ਫਾਰਮਰ ਨੇ ਜਾਂ ਜਿਹੜੇ ਇੰਡਸਟਰੀਅਲ ਨੇ?
ਜਿਹੜੇ ਡੈਰੀ ਫਾਰਮਰ ਸੀਗੇ ਦੋਨਾਂ ਦੀ, ਤਾਜਪੁਰ ਵਾਲਿਆਂ ਦੀ ਉਦੋਂ ਮੀਟਿੰਗ ਕੀਤੀ ਸੀ, ਹੈਬੋ ਵਾਲਿਆਂ ਦੀ ਵੀ ਕੀਤੀ ਸੀ।
ਬਿਲਕੁਲ
ਆ ਜਿਹੜੇ ਪਿੰਡਾਂ ਵਾਲੇ ਸੀ, ਇਹ ਵੀ ਸਭ ਤੋਂ ਪਹਿਲਾਂ ਅਸੀਂ ਮੀਟਿੰਗ ਕੀਤੀ ਸੀ ਤੇ ਉਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਤੁਹਾਡੇ ਨਾਲ ਹਰ ਤਰ੍ਹਾਂ ਨਾਲ ਤੁਹਾਡੀ ਸਪੋਰਟ ਕਰਨੀ। ਹੁਣ ਵੀ ਉਹਨਾਂ ਨੂੰ ਪੰਜ ਖੇਤ ਠੇਕੇ ਤੇ ਲੈ ਕੇ ਜ਼ਮੀਨ ਦੇ ਦਿੱਤੀ ਹੈ ਵੀ ਤੁਸੀਂ ਗੋਹਾ ਉੱਥੇ ਸੁੱਟੋ, ਜੇ ਕਿਸੇ ਕੋਲ ਜਗ੍ਹਾ ਹੈ ਨਹੀਂ।
ਹੂੰ
ਇਹ ਕਹਿੰਦੇ ਵੀ ਜਗ੍ਹਾ ਹੈ ਨਹੀਂ, ਅਸੀਂ ਦਿੰਦੇ ਹਾਂ। ਟੈਂਕਰ ਦੇ ਦਿੱਤੇ ਅਸੀਂ ਤਿੰਨ ਵੱਖ-ਵੱਖ ਪਿੰਡਾਂ ਨੂੰ, ਸਰਪੰਚਾਂ ਨੂੰ, ਜਿਹੜੇ ਵੈਕੂਮ ਪੰਪ ਉਹ ਉਹ ਹੁਣੇ ਥੋੜੇ ਦਿਨਾਂ ਚ ਆ ਜਾਣਗੇ। ਉਹਨਾਂ ਚਿਰ ਉਹ ਮਹਿਕਮੇ ਵਾਲੇ ਕਹਿੰਦੇ ਸਾਡੇ ਕੋਲ ਤਿੰਨ ਹੈਗੇ ਟੈਂਕਰ, ਵੀ ਉਹ ਜਿਹੜਾ ਪਾਣੀ ਨੂੰ ਕਲੈਕਟ ਕਰਕੇ ਜਿਹੜਾ ਹੈਗਾ ਤੁਸੀਂ ਜਾਂ ਤਾਂ ਉੱਥੇ ਟਰੀਟਮੈਂਟ ਪਲਾਂਟ ਤੇ ਲਿਆਓ ਜਾਂ ਖੇਤਾਂ ਦੇ ਵਿੱਚ ਪਾ ਦਿਓ, ਤਾਂ ਕਿ ਉਹ ਗੋਹਾ ਵਾ ਉਹਦਾ ਉਹਦੀ ਖਾਦ ਬਣ ਜਾਏ।
ਜਿਹੜਾ ਆਪਣਾ ਸਿੰਗਾਰ ਸਿਨੇਮਾ, ਜਿਹੜਾ ਆਪਾਂ ਪੰਪਿੰਗ ਸਟੇਸ਼ਨ ਲਾਇਆ ਉੱਥੇ ਦੀ, ਉੱਥੋਂ ਦੀ ਚੋਰੀ ਵੀ ਕਹਿੰਦੇ ਫੜੀ ਗਈ, ਵੀ ਜਿਹੜਾ ਇੰਡਸਟਰੀਅਲ ਜਿਹੜੇ ਡਾਈਂਗ ਵਾਲਾ ਪਾਣੀ ਸੁੱਟਦੇ ਸੀ ਉਹ ਵੀ ਫੜੇ ਗਏ, ਜਿਹੜੇ ਪਹਿਲਾਂ ਚੋਰੀ ਛੁਪੇ ਸੁੱਟੀ ਜਾਂਦੇ।
ਉਹ ਉਹ ਆ ਨਾ ਰੌਲਾ ਇਸੇ ਕਰਕੇ ਹੀ ਉਹ ਉਹ ਟੈਪ ਨਹੀਂ ਸੀ ਹੋ ਰਿਹਾ ਕਿ ਉਹਦੀ ਆੜ ਦੇ ਵਿੱਚ ਸਾਰਾ ਕੁਝ ਹੋ ਰਿਹਾ ਸੀ।
ਹੂੰ ਹੂੰ
ਹੁਣ ਉਹ ਟੈ ਸਾਡਾ ਸਾਨੂੰ ਪਤਾ ਸਾਰਾ ਕੁਝ, ਆਪਾਂ ਸਿੱਧਾ ਨਹੀਂ ਕਹਿ ਸਕਦੇ, ਪਰ ਉਹਨੂੰ ਟੈਪ ਕਰਨ ਦਾ ਅਰਥ ਹੀ ਇਹ ਸੀਗਾ ਕਿ ਅਸੀਂ ਉਹ ਜਿਹੜੀ ਚੀਜ਼ ਨੂੰ ਜਦੋਂ ਟੈਪ ਕੀਤਾ, ਉਹ ਵੱਡੀਆਂ ਇੰਡਸਟਰੀਆਂ ਵੀ ਫੜ ਹੋਈਆਂ ਜਿਹੜੀਆਂ ਇਸ ਆੜ ਦੇ ਵਿੱਚ ਵੀ ਦਰਿਆ 'ਚ ਹੀ ਜਾਂਦਾ, ਕਿਹੜਾ ਕੋਈ ਮੋਹਰੇ ਚੈੱਕ ਕਰਦਾ।
ਹੂੰ
ਉਹ ਟੈਪ ਕਰਨ ਦੇ ਨਾਲ ਹੀ ਉਹ ਪਤਾ ਲੱਗਾ ਸਾਰਾ ਕੁਝ।
ਤੇ ਹੁਣ ਅਗਲੇ ਆਪਣਾ ਕੀ ਕਹਿ ਲਓ ਪ੍ਰੋਸੈਸ ਰਹੇਗਾ, ਕਿਸ ਤਰੀਕੇ ਨਾਲ?
ਪਹਿਲਾਂ ਇਹ ਹੈ ਕਿ ਬੁੱਢਾ ਦਰਿਆ ਸਾਫ਼ ਹੋਵੇ, ਉਹਦੇ ਵਿੱਚ ਨਹਾਉਣਾ ਸਾਡਾ ਨਿਸ਼ਾਨਾ।
ਹੂੰ ਹੂੰ ਪਹਿਲਾਂ ਇਸ਼ਨਾਨ ਕਰਨਾ ਚਾਹੁੰਦੇ ਹੋ ਨਾ?
ਹਾਂ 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 ਚਾਹੁੰਦੇ ਆ ਕਿ ਸਾਡਾ ਕੁੰਭ ਇੱਥੇ ਲੱਗੇ। ਕੁੰਭ ਨਾਮ ਅੰਮ੍ਰਿਤ ਦਾ ਜਲ ਦਾ, ਉਹ ਕੁੰਭ ਜਿਹੜਾ ਸਾਡੇ ਤੋਂ ਖੁੱਸ ਗਿਆ, ਉਹ ਅੰਮ੍ਰਿਤ ਜਲ ਜਿਹਦੇ ਵਾਸਤੇ ਅਸੀਂ ਤਰਸਦੇ ਹਾਂ, ਉਹ ਦਰਿਆ ਬੁੱਢੇ ਦਰਿਆ ਚ ਆਵੇ, ਇਹ ਸਾਫ਼ ਸੁਥਰਾ ਹੋਵੇ, ਮਾਲਵਾ ਤੇ ਰਾਜਸਥਾਨ ਦੇ ਲੋਕ ਸੁਖੀ ਹੋਣ, ਇਹ ਬਿਮਾਰੀਆਂ ਤੋਂ ਬਚਣ।
ਹਾਲੇ ਤੀਕਰ ਵੀ ਜਾਗਰੂਕ ਨਹੀਂ ਹੋ ਰਹੀਆਂ, ਲਾਪਰਵਾਹੀ ਵਰਤ ਰਹੀਆਂ ਨੇ, ਉਸੇ ਤਰੀਕੇ ਨਾਲ ਗੰਦਗੀ ਫੈਲਾ ਰਹੀਆਂ।
ਬੇਨਤੀ ਬੇਨਤੀ ਕਰਾਂਗੇ ਕਿ ਭਾਈ ਆਪਣ ਹੱਥੀ ਆਪਣਾ ਆਪੇ ਹੀ ਕਾਸ ਵਾਰੀਏ, ਜਿੱਥੇ ਜਾਏ ਬਈਏ ਭਲਾ ਕਹੀ, ਜਿੱਥੇ ਵੀ ਰਹਿ ਰਹੇ, ਜਿੱਥੇ ਵੀ ਬਹਿ ਰਹੇ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਉਹ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੀਏ, ਉਸ ਏਰੀਏ ਨੂੰ ਸਾਫ਼ ਸੁਥਰਾ ਰੱਖੀਏ। ਜੇ ਅਸੀਂ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਲਾਂਗੇ ਤੇ ਸਾਰਾ ਪੰਜਾਬ ਹੀ ਨਹੀਂ ਦੁਨੀਆ ਸਾਫ਼ ਹੋ ਜਾਊ।